ਸਤਿ ਸ਼੍ਰੀ ਅਕਾਲ, ਤੁਸੀਂ Ajit WebTV ਦੇਖ ਰਹੇ ਹੋ। ਦਰਸ਼ਕੋ, ਇਸ ਵਕਤ ਅਸੀਂ ਕੌਮਾਂਤਰੀ ਹਲਵਾਰਾ Airport ਦੇ ਅੱਗੇ ਖੜੇ ਹਾਂ ਔਰ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਪਿੱਛੇ ਜਿਹੜਾ ਹੈ Airport ਦਾ ਕੰਮ ਚੱਲ ਰਿਹਾ ਔਰ ਨਾਲ ਦੀ ਨਾਲ ਇਸ Airport ਨੂੰ ਜਿਹੜਾ ਜਾਂਦਾ ਪ੍ਰਮੁੱਖ ਗੇਟ, ਇਹਦੇ ਅੱਗੇ ਜਿਹੜੀ ਆ ਡਰੇਨ ਜਾਂਦੀ ਸੀ ਔਰ ਡਰੇਨ ਦੇ ਉੱਪਰ ਪੁਲ ਬਣਿਆ ਹੋਇਆ ਹੈ। ਪੁਲ ਦਾ ਕੰਮ ਆ ਜਿਹੜਾ ਹਜੇ ਤੱਕ ਪੂਰਾ ਪ੍ਰੋਪਰ ਤਰੀਕੇ ਨਾਲ ਕੰਪਲੀਟ ਨਹੀਂ ਹੋਇਆ। ਔਰ ਤੁਹਾਨੂੰ ਦੱਸ ਦਈਏ ਕਿ ਇਸ ਕੌਮਾਂਤਰੀ ਹਲਵਾਰਾ Airport ਦਾ ਉਦਘਾਟਨ ਉਸ ਵੇਲੇ ਦੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ 5 ਜਨਵਰੀ 2022 ਨੂੰ ਕੀਤਾ ਔਰ ਜੂਨ 2023 ਦੇ ਵਿੱਚ ਇਹਨੂੰ ਕੰਪਲੀਟ ਦੇਣਾ ਸੀ। ਔਰ ਤੁਹਾਨੂੰ ਦੱਸ ਦਈਏ ਕਿ ਜੂਨ 2024 ਦਾ ਸਮਾਂ ਜਿਹੜਾ ਆ ਗਿਆ, ਇੱਕ ਸਾਲ ਦਾ ਵਕਫਾ, ਜਿਹਦੇ ਵਿੱਚ ਸਮੇਂ-ਸਮੇਂ ਤੇ ਸਰਕਾਰ ਇਹ ਦਾਅਵਾ ਕਰਦੀ ਰਹੀ ਕਿ ਇਸ ਨੂੰ 2 ਮਹੀਨੇ ਬਾਅਦ ਚਾਲੂ ਕਰ ਦਿੱਤਾ ਜਾਏਗਾ, ਇਸ ਨੂੰ ਜਲਦੀ ਚਾਲੂ ਕੀਤਾ ਜਾਏਗਾ ਔਰ ਇੱਕ ਸਾਲ ਦਾ ਲੰਘ ਚੁੱਕਿਆ ਸਮਾਂ ਔਰ ਹਜੇ ਤੱਕ Airport ਦਾ ਜਿਹੜਾ ਕੰਮ ਪੂਰਨ ਤੌਰ ਤੇ ਕੰਪਲੀਟ ਨਹੀਂ ਹੋਇਆ। ਔਰ ਅਸੀਂ ਇਸ ਸੰਬੰਧੀ ਅਧਿਕਾਰੀਆਂ ਨਾਲ ਵੀ ਗੱਲਬਾਤ ਕੀਤੀ ਔਰ ਉਹਨਾਂ ਦਾ ਕਹਿਣਾ ਕਿ 1 ਤੋਂ 2 ਮਹੀਨੇ ਤੱਕ ਦਾ ਸਮਾਂ ਜਿਹੜਾ ਹੋਰ ਲੱਗ ਸਕਦਾ ਇਸ ਨੂੰ ਸੰਪੂਰਨ ਕੰਪਲੀਟ ਹੋਣ ਵਾਸਤੇ। ਟਰਮੀਨਲ ਦੀ ਗੱਲ ਕਰੀਏ, ਜਿਹੜਾ ਟਰਮੀਨਲ ਦਾ ਕੰਮ ਆ ਜਿਹੜਾ ਉਹ ਵੀ 90% ਕੰਪਲੀਟ ਹੋ ਗਿਆ ਔਰ ਟਰੈਕ ਸੜਕਾਂ ਦਾ ਜਿਹੜਾ ਕੰਮ ਆ ਉਹ ਵੀ ਲਗਭਗ ਕਾਫੀ ਹੱਦ ਤੱਕ ਕੰਪਲੀਟ ਹੋਣ ਦੇ ਨੇੜੇ ਆ ਔਰ ਹਾਲੇ ਛੋਟੇ-ਛੋਟੇ ਕੰਮ ਆ ਜਿਹੜੇ ਚੱਲ ਰਹੇ ਨੇ, ਜਿਨ੍ਹਾਂ ਨੂੰ ਲਗਭਗ 2 ਮਹੀਨੇ ਦਾ ਸਮਾਂ ਹੋਰ ਲੱਗ ਸਕਦਾ ਹੈ। ਔਰ ਅਸੀਂ ਇਸ ਗੇਟ ਦੇ ਪ੍ਰਮੁੱਖ ਦੁਆਰ ਦੇ ਉੱਪਰ ਖੜੇ ਹਾਂ ਔਰ ਤੁਹਾਨੂੰ ਦੱਸ ਦਈਏ ਕਿ ਮੇਰੇ ਸੱਜੇ ਹੱਥ ਪਿੰਡ ਐਤੀਆਣਾ ਔਰ ਖੱਬੇ ਹੱਥ ਜਿਹੜਾ ਆ ਉਹ ਬਰਨਾਲਾ Ludhiana ਜਿਹੜਾ ਪ੍ਰਮੁੱਖ ਮਾਰਗ ਹੈ ਔਰ ਇਸ ਜਿਹੜਾ ਗੇਟ ਨੂੰ ਜਾਂਦਾ ਪ੍ਰਮੁੱਖ ਰਸਤਾ ਹੈ, ਉਹਦੇ ਅੱਗੇ ਡਰੇਨ ਜਾਂਦੀ ਸੀ ਤੇ ਡਰੇਨ ਦਾ ਜਿਹੜਾ ਕੰਮ ਆ ਹਾਲੇ ਤੱਕ ਉਹਦੇ ਉੱਪਰ ਜਿਹੜਾ ਪੁਲ ਬਣਾਇਆ ਉਹ ਹਾਲੇ ਤੱਕ ਉਹਦਾ ਕੰਮ ਸੰਪੂਰਨ ਤੌਰ ਤੇ ਕੰਪਲੀਟ ਨਹੀਂ ਹੋਇਆ। ਅੱਗੇ ਉਹ ਗੇਟ ਵੀ ਬਣਨਾ ਹੈ ਔਰ ਨਾਲ ਦੀ ਨਾਲ ਜਿਹੜਾ ਇਸ Airport ਦੇ ਟਰੈਕ ਦਾ ਕੰਮ ਆ ਉਹ ਵੀ ਹਜੇ ਅਧੂਰਾ। ਇੱਥੋਂ ਹਵਾਈ ਉਡਾਨਾਂ ਵਾਸਤੇ ਜਿਹੜਾ ਏਅਰਫੋਰਸ ਦਾ ਟਰੈਕ ਆ ਉਹ ਵਰਤਿਆ ਜਾਵੇਗਾ। ਸੋ ਇਸ Airport ਤੇ ਟੈਕਸੀ ਟਰੈਕ ਤੋਂ ਅੱਗੇ ਪ੍ਰਮੁੱਖ ਟਰੈਕ ਤੱਕ ਜਾਣ ਵਾਸਤੇ ਜਿਹੜਾ ਆ ਉਹ ਏਅਰਫੋਰਸ ਨਾਲ ਸਮਝੌਤਾ ਹੋਇਆ। ਅੱਗੇ ਅੱਗੇ ਇਸ Airport ਦੀ ਜਿਹੜੀ ਦੀਵਾਰ ਆ ਉਹ ਤੋੜ ਕੇ ਇੱਕ ਗੇਟ ਬਣਾਇਆ ਜਾਵੇਗਾ ਔਰ ਗੇਟ ਤੋਂ ਬਾਅਦ ਅੱਗੇ ਜਿਹੜਾ ਆ ਇੱਥੋਂ ਦੇ ਟਰੈਕ ਤੋਂ ਜਹਾਜ਼ ਜਿਹੜਾ ਆ ਉਹ ਪ੍ਰਮੁੱਖ ਟਰੈਕ ਤੱਕ ਜਾਏਗਾ ਤੇ ਉੱਥੋਂ ਉਡਾਨ ਭਰੇਗਾ। 31 ਮਾਰਚ ਤੋਂ ਬਾਅਦ 2 ਮਹੀਨੇ, 2.25 ਮਹੀਨੇ ਦਾ ਸਮਾਂ ਫਿਰ ਵੀ ਬੀਤ ਗਿਆ ਤੇ ਹਜੇ ਤੱਕ ਜਿਹੜੀ Airport ਦਾ ਕੰਮ ਕੰਪਲੀਟ ਨਹੀਂ ਹੋਇਆ ਤੇ ਇਹ Airport ਦਾ ਕੰਮ ਕੱਛੂ ਕੁੰਮਾ ਚਾਲ ਦੇ ਨਾਲ ਚੱਲ ਰਿਹਾ। ਤੁਹਾਨੂੰ ਦੱਸ ਦਈਏ ਕਿ ਇਹਦਾ ਸਮਾਂ ਜਿਹੜਾ ਆ ਕੰਪਲੀਟ ਸੰਪੂਰਨ ਕਰਨ ਦਾ ਸਮਾਂ ਜਿਹੜਾ ਉਹ 31 ਮਾਰਚ ਤੋਂ July ਦੇ ਐਂਡ ਤੱਕ ਦਾ ਕਰ ਦਿੱਤਾ ਗਿਆ ਔਰ ਸਮਾਂ ਸਰਕਾਰ ਨੇ ਹੋਰ ਮੰਗਿਆ ਔਰ ਸਰਕਾਰ ਲਗਾਤਾਰ ਆ ਜਿਹੜੀ ਉਹ ਕੱਛੂ ਚੁੰਮਾ ਚਾਲ ਦੇ ਨਾਲ ਜਿਹੜੀ ਲਗਾਤਾਰ ਇਸ Airport ਦਾ ਕੰਮ ਕਰ ਰਹੀ ਆ। ਸੋ ਜਿੱਥੇ Punjab ਸਰਕਾਰ ਨੇ ਲਗਾਤਾਰ ਜੂਨ 2023 ਤੱਕ ਇਸ Airport ਨੂੰ ਮੁਕੰਮਲ ਕਰਨਾ ਸੀ ਤੇ 1 ਸਾਲ ਦਾ ਸਮਾਂ ਲੰਘ ਗਿਆ ਔਰ 31 ਮਾਰਚ ਇੱਕ ਵਾਰ ਫੇਰ ਜਿਹੜੀ ਨਵੀਂ ਜਿਹੜੀ ਆ ਡੇਟ ਉਹ ਦਿੱਤੀ ਗਈ। 31 ਮਾਰਚ ਨੂੰ ਵੀ ਇਸ Airport ਦਾ ਕੰਮ ਪੂਰਾ ਨਹੀਂ ਹੋ ਸਕਿਆ ਔਰ ਇੱਕ ਵਾਰ ਫੇਰ ਜਿਹੜੀ ਹੈ July ਦੇ ਐਂਡ ਤੱਕ, July ਦੇ ਅੰਤ ਤੱਕ ਇਸ Airport ਦਾ ਕੰਮ ਮੁਕੰਮਲ ਕਰਨ ਦਾ ਜਿਹੜਾ ਦਾਅਵਾ ਕੀਤਾ ਗਿਆ। ਹੁਣ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ 31 July ਤੱਕ ਇਸ Airport ਦਾ ਕੰਮ ਮੁਕੰਮਲ ਹੁੰਦਾ ਹੈ, ਸਰਕਾਰ ਇਸ Airport ਦਾ ਕੰਮ July ਦੇ ਅੰਤ ਤੱਕ ਮੁਕੰਮਲ ਕਰਦੀ ਹੈ ਜਾਂ ਫਿਰ ਇੱਕ ਵਾਰ ਫਿਰ ਨਵੀਂ ਤਰੀਕ ਜਿਹੜੀ ਦੇ ਕੇ ਕੁਝ ਸਮਾਂ ਹੋਰ ਮੰਗ ਲਿਆ ਜਾਵੇਗਾ। ਫਿਲਹਾਲ ਇਹਦੇ ਬਾਰੇ ਤਾਂ ਕੁਝ ਨਹੀਂ ਕਿਹਾ ਜਾ ਸਕਦਾ, ਪਰ ਜਿਸ ਤਰ੍ਹਾਂ ਸਰਕਾਰ ਧੀਮੀ ਰਫ਼ਤਾਰ ਦੇ ਨਾਲ ਇਸ Airport ਦਾ ਕੰਮ ਕਰ ਰਹੀ ਹੈ, ਉਸ ਨੂੰ ਲੈ ਕੇ Punjab ਸਰਕਾਰ ਦੇ ਉੱਤੇ ਸਵਾਲ ਜ਼ਰੂਰ ਖੜੇ ਹੋ ਰਹੇ ਨੇ।
मैं ओम प्रकाश इंजीनियर सिनर्जी कंस्ट्रक्शन से। हमारा जो टर्मिनल बिल्डिंग का वर्क है मोस्टली 98-99% कंप्लीट हो गया है, इंटरनल वर्क कंप्लीट हो गया है। हमारी तरफ से बिल्डिंग हैंडओवर कोशिश रहेगी अपना July तक हो जाए, July एंड तक। बाकी जो छोटे मोटे काम बचे हुए हैं वो फिनिशिंग आइटम के वो भी चल रहे हैं जी, वर्क इन प्रोग्रेस है उनका। PWD को इसको July तक फाइनल देने का हमारा पूरा पूरा उम्मीद है कि July तक हम इसको PWD को हैंड ओवर कर दें बिल्डिंग को।
ठीक है।
बाकी हमारी अंडर जो दो बिल्डिंग थी, सब स्टेशन और पब्लिक टॉयलेट, वो 100% कंप्लीट है।
ओके, अभी थोड़ा बहुत काम है करने वाला?
थोड़ा बहुत फिनिशिंग का है, कहीं पे कोई टचअप देना पेंट वगैरह का है या कहीं पे कोई टाइल वगैरह रिपेयरिंग है, ऐसा कोई छोटा मोटा काम बचा हुआ है जी बस।
ये 2 महीने लग सकते हैं कि नहीं?
नहीं, 2 महीने का टाइम तो नहीं लगेगा, बट फिर भी हम मान के चलते हैं कि July तक हैंड ओवर रहेगा। प्रोसेस करने में उन सब में थोड़ा टाइम लगता है।
ਬਸ ਮਹੀਨਾ ਕੁ ਲੱਗੂਗਾ ਜੀ।
ਤੇ ਤੁਸੀਂ ਕਿਹੜੀ ਕੰਪਨੀ ਵੱਲੋਂ, ਤੁਹਾਡਾ ਕਿਹੜਾ ਕੰਮ?
ਕਬੀਰ ਇਨਫਰਾ ਪ੍ਰਾਈਵੇਟ ਲਿਮਟਿਡ ਵੱਲੋਂ ਹੈ ਤੇ ਸਾਡਾ ਜਿਹੜਾ ਹੈਗਾ ਆ ਐਪਰੋਨ ਦਾ ਤੇ ਟੈਕਸੀਵੇ ਦਾ ਕੰਮ ਹੈਗਾ, ਰੋਡਸ ਦਾ ਕੰਮ ਹੈਗਾ।
ਠੀਕ ਹੈ। ਤੇ ਇਹ ਟਰੈਕ ਬਣਨ ਨੂੰ ਤੇ ਰੈਡੀ ਹੋਣ ਨੂੰ ਕਿੰਨਾ ਕੁ ਟਾਈਮ ਲੱਗ ਸਕਦਾ?
ਮਹੀਨਾ ਕੁ ਲੱਗੂਗਾ ਬਸ।
ਠੀਕ ਹੈ। ਤੇ ਇੱਕ ਜਿਹੜਾ ਆਪਣਾ ਉਸ ਦੂਸਰੇ ਏਅਰਫੋਰਸ ਦੇ ਟਰੈਕ ਨਾਲ ਜੋੜਨਾ ਆਪਾਂ, ਉੱਥੇ ਗੇਟ ਬਣਨਾ ਵਾ ਜੀ, ਉਹਦਾ ਕੰਮ ਹਜੇ ਸ਼ੁਰੂ ਨਹੀਂ ਹੋਇਆ, ਉਹ ਕਦੋਂ ਕੁ ਤੱਕ ਹੋਊ?
ਨਹੀਂ ਜੀ, ਉਹਦਾ ਕੰਮ ਸ਼ੁਰੂ ਹੋਇਆ ਹੋਇਆ। ਅੰਦਰਲੇ ਪਾਸੇ ਵੀ ਸਾਡਾ ਕੰਮ ਚੱਲਦਾ ਪਿਆ ਹੈਗਾ ਆ ਤੇ ਇੱਧਰ ਵੀ ਚੱਲਦਾ ਪਿਆ। ਇਹ ਜਿਹੜਾ ਹੈਗਾ ਸਿਕਿਉਰਿਟੀ ਇਸ਼ੂ ਹੈਗਾ ਆ, ਉਹ ਜਦੋਂ ਇਹ ਏਅਰ ਫੋਰਸ ਵਾਲੇ ਚਾਹਣਗੇ ਉਦੋਂ ਹੀ ਕਨੈਕਸ਼ਨ ਹੋਣਾ ਉਹ।
ਇੱਕ ਸਰ ਕਹਿੰਦੇ 31 ਮਾਰਚ ਤੱਕ, ਮੈਨੂੰ ਸਾਕਸ਼ੀ ਸਾਹਨੀ ਆਏ ਸੀ DC, ਉਹ ਕਹਿ ਰਹੇ ਸੀ 31 ਮਾਰਚ ਤੱਕ ਅਸੀਂ ਇਹਨੂੰ ਕੰਪਲੀਟ ਦੇ ਦਾਂਗੇ, ਪਰ ਹਜੇ ਫਿਲਹਾਲ 2, 2.25 ਮਹੀਨੇ ਉੱਪਰ ਦੀ ਲੰਘ ਗਏ ਜੀ, ਹੋਰ ਕਿੰਨਾ ਕੁ ਸਮਾਂ ਲੱਗੂ ਜੀ?
ਇਹਦੇ ਬਾਰੇ ਮੈਨੂੰ ਪਤਾ ਨਹੀਂ ਕਿਉਂਕਿ ਮੈਂ ਜਿਹੜਾ ਹੈਗਾ ਬਾਅਦ ਵਿੱਚ ਜੁਆਇਨ ਕੀਤਾ 31 ਮਾਰਚ ਤੋਂ।
ਠੀਕ ਹੈ ਜੀ, ਤੁਹਾਡਾ ਸੜਕ ਦਾ ਟਰੈਕ ਕੰਮ 1 ਮਹੀਨੇ ਤੱਕ ਕੰਪਲੀਟ ਹੋ ਆਓ ਤੋਂ ਕੈਮਰਾਮੈਨ ਭੁਪਿੰਦਰ ਸਿੰਘ ਮੌਲੀ ਦੇ ਨਾਲ ਕੁਲਦੀਪ ਸਿੰਘ ਲੋਟ, Ajit WebTV.
ਹਾਂਜੀ।